ਚੋਰੀਆਂ, ਯਾਰੀਆਂ, ਡਾਕੇ ਇਹੀ ਮਾਰਦੇ ਪਏ ਨੇ। ਸਮੈਕਾਂ ਸਮੂਕਾਂ ਹੀ ਪੀਂਦੇ, ਚੋਰੀਆਂ ਹੀ ਕਰਦੇ ਨੇ, ਮੋਬਾਈਲ ਇਹ ਖੋਹਦੇ ਨੇ, ਲੁੱਟਾਂ ਖੋਹਾਂ ਹੀ ਕਰਦੇ ਨੇ ਰਾਤ ਨੂੰ ਬਿਹਾਰੀਏ।
ਇਹ ਡੰਗਾ ਲੈ ਕੇ ਹਮ ਚਲੇ ਥੇ ਬਾਬੂ।
ਇਹਨਾਂ ਮਾਰੀਆਂ ਡਾਂਗਾਂ ਨੇ, ਇਹਨਾਂ ਮਾਰੀਆਂ,
ਨਾ, ਨਾ, ਇਹ ਡੰਗਾ हमरा लेके चले थे।
ਇਹਨੇ ਡਾਂਗਾਂ ਦੀਆਂ।
ਤੇ ਪ੍ਰਵਾਸੀਆਂ ਵੱਲੋਂ ਇੱਕ ਏਐਸਆਈ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉੱਥੇ ਹੀ ਇੱਕ ਬੱਸ ਨੂੰ ਵੀ ਅੱਗ ਲਾਉਣ ਦੀ ਕੋਸ਼ਿਸ਼ ਇਹਨਾਂ ਪ੍ਰਵਾਸੀਆਂ ਵੱਲੋਂ ਕੀਤੀ ਗਈ ਹੈ। ਜੀ ਹਾਂ, ਤਸਵੀਰਾਂ ਲੁਧਿਆਣਾ ਦੇ ਸਮਰਾਲਾ ਚੌਕ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬੱਸ ਨਾਲ ਟਕਰਾਉਣ ਕਾਰਨ ਇੱਕ ਪ੍ਰਵਾਸੀ ਮਜ਼ਦੂਰ ਦੀ ਮੌਤ ਹੋ ਗਈ ਸੀ, ਜਿਸ ਤੋਂ ਭੜਕੇ ਦੂਜੇ ਪ੍ਰਵਾਸੀ ਮਜ਼ਦੂਰਾਂ ਨੇ ਹੰਗਾਮਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਇਹਨਾਂ ਪ੍ਰਵਾਸੀ ਮਜ਼ਦੂਰਾਂ ਵੱਲੋਂ ਬੱਸ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਪੁਲਿਸ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨਾਲ ਵੀ ਇਹਨਾਂ ਵੱਲੋਂ ਧੱਕਾ ਮੁੱਕੀ ਕੀਤੀ ਗਈ ਹੈ।
हाँ, यहाँ पे?
हाँ, यहाँ पे ही।
अच्छा।
ਸਕੂਲ ਬੱਸ ਸੀਗੀ।
ਤਾਂ ਇਹ ਪੂਰਾ ਘਟਨਾਕ੍ਰਮ ਇੱਕ ਪ੍ਰਵਾਸੀ ਮਜ਼ਦੂਰ ਦੀ ਮੌਤ ਨੂੰ ਲੈ ਕੇ ਵਾਪਰਿਆ। ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀ ਮਜ਼ਦੂਰ ਦੀ ਬੱਸ ਦੇ ਟਾਇਰ ਨਾਲ ਟਕਰਾਉਣ ਕਾਰਨ ਮੌਤ ਹੋ ਗਈ ਸੀ। ਜਿਵੇਂ ਹੀ ਦੂਜੇ ਪ੍ਰਵਾਸੀਆਂ ਨੂੰ ਇਸ ਦਾ ਪਤਾ ਲੱਗਿਆ ਤਾਂ ਉਹ ਵੱਡੀ ਗਿਣਤੀ 'ਚ ਘਟਨਾ ਵਾਲੀ ਸਥਾਨ ਤੇ ਇਕੱਠੇ ਹੋ ਗਏ ਅਤੇ ਹੰਗਾਮਾ ਕਰਨ ਲੱਗੇ। ਪ੍ਰਵਾਸੀਆਂ ਦਾ ਕਹਿਣਾ ਸੀ ਕਿ ਉਹ ਬੱਸ ਨੂੰ ਅੱਗ ਲਗਾ ਦੇਣਗੇ, ਜਿਸ ਤੋਂ ਬਾਅਦ ਪੁਲਿਸ ਦੀ ਸੂਝ-ਬੂਝ ਨਾਲ ਇਹਨਾਂ ਪ੍ਰਵਾਸੀਆਂ ਨੂੰ ਪਿੱਛੇ ਕੀਤਾ ਗਿਆ ਅਤੇ ਪੁਲਿਸ ਨੇ ਕੁਝ ਮੁਲਾਜ਼ਮਾਂ ਨੂੰ ਨਾਲ ਲੈ ਕੇ ਬੱਸ ਨੂੰ ਤੁਰੰਤ ਥਾਣੇ ਵਿੱਚ ਪਹੁੰਚਾਇਆ, ਜਦਕਿ ਭੜਕੇ ਪ੍ਰਵਾਸੀਆਂ ਨੇ ਇਸ ਦੌਰਾਨ ਪੁਲਿਸ ਤੇ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ। ਪੁਲਿਸ ਨਾਲ ਧੱਕਾ ਮੁੱਕੀ ਕੀਤੀ ਗਈ, ਜਿਸ ਨੂੰ ਦੇਖ ਕੇ ਮੌਕੇ ਤੇ ਪੰਜਾਬੀ ਨੌਜਵਾਨ ਅਤੇ ਕੁਝ ਨਿਹੰਗ ਸਿੰਘ ਜਥੇਬੰਦੀਆਂ ਦੇ ਨਿਹੰਗ ਅੱਗੇ ਆਏ ਅਤੇ ਉਹਨਾਂ ਵੱਲੋਂ ਪ੍ਰਵਾਸੀਆਂ ਨੂੰ ਖਦੇੜ ਦਿੱਤਾ ਗਿਆ। ਲੋਕਾਂ ਦਾ ਕਹਿਣਾ ਸੀ ਕਿ ਪ੍ਰਵਾਸੀ ਸ਼ਰੇਆਮ ਗੁੰਡਾਗਰਦੀ ਕਰ ਰਹੇ ਨੇ, ਜਦਕਿ ਇਸ ਵਿੱਚ ਪੁਲਿਸ ਮੁਲਾਜ਼ਮ ਦੀ ਕੋਈ ਵੀ ਗਲਤੀ ਨਹੀਂ ਹੈ।
ਭਈਆਂ ਨੂੰ ਬਾਹਰ ਕੱਢੋਗੇ?
ਭਈਆਂ ਨੂੰ ਬਾਹਰ ਕੱਢੋ ਪੰਜਾਬ ਦੇ ਵਿੱਚੋਂ, ਬਹੁਤ ਅਤਿਆਚਾਰ ਕਰਦੇ ਪਏ ਨੇ। ਮੁਹਾਲੀ ਦੇ ਵਿੱਚ ਦੋ ਬੰਦੇ, ਦੋ ਸਰਦਾਰ ਮਾਰਤੇ ਮੁਹਾਲੀ ਦੇ ਵਿੱਚ ਇਹਨਾਂ ਨੇ।
ਭਈਆਂ ਨੇ ਬਹੁਤ
ਭਈਏ ਬੜੀਆਂ ਚੁੱਕੇ ਪਏ ਨੇ। ਚੋਰੀਆਂ, ਯਾਰੀਆਂ, ਡਾਕੇ ਹੀ ਮਾਰਦੇ ਪਏ ਨੇ। ਸਮੈਕਾਂ ਸਮੂਕਾਂ ਹੀ ਪੀਂਦੇ, ਚੋਰੀਆਂ ਹੀ ਕਰਦੇ ਨੇ, ਮੋਬਾਈਲ ਇਹ ਖੋਹਦੇ ਨੇ, ਲੁੱਟਾਂ ਖੋਹਾਂ ਹੀ ਕਰਦੇ ਨੇ ਰਾਤ ਨੂੰ ਬਿਹਾਰੀਏ।
ਪਿਛਲੇ ਹਫਤੇ ਕਾਂਡ ਹੋਇਆ ਮਾਡਲ ਟਾਊਨ 'ਚ, ਜੱਜ ਨੂੰ ਵੀ ਮਾਰ ਗਏ ਨੇ, ਜੱਜ ਦੀ ਲੜਕੀ ਨੂੰ ਵੀ ਮਾਰ ਗਏ ਨੇ ਭਈਏ। ਮਾਰ ਕੇ ਸਾਰਾ ਪੈਸਾ ਲੁੱਟ ਕੇ ਮਾਡਲ ਟਾਊਨ ਏਰੀਆ 'ਚ, ਲੁਧਿਆਣਾ ਮਾਡਲ ਟਾਊਨ 'ਚ ਸਾਰੇ ਭਈਆਂ ਨੇ ਗੰਦ ਪਾਇਆ ਹੋਇਆ ਹੈ। ਪਿਛਲੇ ਹਫਤੇ ਦੀ ਗੱਲ ਹੈ, ਜੱਜ ਨੂੰ, ਵੱਡੇ ਜੱਜ ਨੂੰ ਮਾਰ ਗਏ ਨੇ ਭਈਏ, ਉਸ ਦੀ ਲੜਕੀ ਨੂੰ ਵੀ ਮਾਰ ਗਏ ਨੇ ਭਈਏ। ਬਹੁਤ।
ਜਦਕਿ ਦੂਜੇ ਪਾਸੇ ਪੁਲਿਸ ਨੇ ਵੀ ਹੰਗਾਮੇ ਦੀ ਗੱਲ ਆਖੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪ੍ਰਵਾਸੀ ਭੜਕ ਉੱਠੇ ਸੀ ਅਤੇ ਉਹਨਾਂ ਵੱਲੋਂ ਬੱਸ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਕਾਰਨ ਉਹਨਾਂ ਨੇ ਤੁਰੰਤ ਬੱਸ ਡਰਾਈਵਰ ਨੂੰ ਬੱਸ ਦੇ ਨਾਲ ਥਾਣੇ ਭੇਜ ਦਿੱਤਾ। ਹਾਲਾਂਕਿ ਪੁਲਿਸ ਨੇ ਥਾਣੇ ਪਹੁੰਚਦਿਆਂ ਹੀ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਬੱਸ ਨੂੰ ਵੀ ਕਬਜ਼ੇ 'ਚ ਲੈ ਲਿਆ ਹੈ।
ਹਾਂਜੀ ਭਾਈ, ਕੀ ਹੋਇਆ ਜੀ?
ਗੱਲ ਇਦਾਂ ਹੋਈ, ਇੱਕ ਇੱਥੇ ਐਕਸੀਡੈਂਟ ਹੋਇਆ, ਕਾਲਜ ਦੀ ਬੱਸ ਮੁੜਦੀ ਪਈ ਸੀ, ਉਹ ਦੂਜੇ ਬੰਨੇ ਰਾਹਗੀਰ ਨੇ ਦੇਖਿਆ ਨਹੀਂ, ਉਹਦੇ ਵਿੱਚੋਂ ਟਾਇਰ ਮਾੜਾ ਜਿਹਾ ਲੱਗ ਗਿਆ, ਰਾਹਗੀਰ ਥੱਲੇ ਡਿੱਗ ਪਿਆ ਤੇ ਉਹ ਬੱਸ ਵਾਲਿਆਂ ਨੇ ਬੱਸ ਰੋਕ ਕੇ ਥੱਲੇ ਦੇਖਿਆ, ਜਾਨੂੰ ਇਕੱਠੇ ਹੋ ਗਏ, ਬੱਸ ਵਾਲੇ ਨੂੰ ਕੁੱਟਣ ਲੱਗ ਪਏ। ਮੈਂ ਜਿਹੜਾ ਬੰਦਾ ਫੱਟੜ ਸੀਗਾ ਉਹਨੂੰ ਹਸਪਤਾਲ ਭੇਜ ਦਿੱਤਾ ਤੇ ਮੈਂ ਕਿਹਾ ਚੱਲ ਬੱਸ ਦਾ ਲੱਗੇ ਨੁਕਸਾਨ, ਕਹਿੰਦੇ ਬੱਸ ਨੂੰ ਅੱਗ ਲਾਉਣੀ ਆ। ਮੈਂ ਬੱਸ ਨੂੰ ਬਰਾਬਰ ਡਰਾਈਵਰ ਨੂੰ ਕਿਹਾ ਵੀ ਬੱਸ ਭਜਾ ਤੇ ਥਾਣੇ ਲੈ ਚੱਲਦੇ ਆ। ਥਾਣੇ ਜਾ ਕੇ ਮੈਂ ਬੰਦਾ ਹਵਾਲਾਤ ਤੇ ਡਰਾਈਵਰ ਦੇ ਆਇਆ, ਗੱਡੀ ਰਾਉਂਡ ਅਪ ਹੈ, ਜ਼ਖਮੀ ਠੀਕ ਠਾਕ ਹੈ।
ਤੁਹਾਨੂੰ ਕੁੱਟਿਆ, ਅਸੀਂ ਬਚਾਇਆ, ਉਹ ਦੱਸੋ ਨਾ।
ਉਹ ਪਬਲਿਕ ਆ, ਮਾੜੇ ਮੋਟਾ ਵਾਧਾ ਘਾਟਾ।
ਮਾਰੀਆਂ ਕਿੱਥੇ ਤੁਹਾਡੀਆਂ ਮਾਰੀਆਂ ਇੱਥੇ?
ਉਹ ਨਹੀਂ,
ਵੀਡੀਓ ਹੈਗੀ ਸਾਡੇ ਕੋਲ, ਵੀਡੀਓ ਹੈਗੀ, ਇਹਨਾਂ ਨੇ ਮਾਰੀਆਂ।
ਵਾਧਾ ਘਾਟਾ ਹੋ ਹੀ ਜਾਂਦਾ।
ਵਾਧਾ ਘਾਟਾ ਨਹੀਂ ਐ ਥੋੜਾ ਹੁੰਦਾ। ਪੰਜਾਬ ਚੋਂ ਭਈਆਂ ਨੂੰ ਕੱਢਣੇ ਪੰਜਾਬ ਚੋਂ।
ਤਾਂ ਇੱਕ ਪਾਸੇ ਜਿੱਥੇ ਇਸ ਮੌਤ ਤੇ ਹਰ ਕੋਈ ਦੁੱਖ ਜਤਾ ਰਿਹਾ ਹੈ, ਉੱਥੇ ਹੀ ਪ੍ਰਵਾਸੀਆਂ ਦੇ ਇਸ ਹੰਗਾਮੇ ਨੂੰ ਗੁੰਡਾਗਰਦੀ ਦਾ ਨਾਮ ਵੀ ਦਿੱਤਾ ਜਾ ਰਿਹਾ ਹੈ। ਦੱਸ ਦਈਏ ਕਿ ਲੁਧਿਆਣਾ ਵਿੱਚ ਵੱਡੀ ਗਿਣਤੀ 'ਚ ਪ੍ਰਵਾਸੀ ਰਹਿੰਦੇ ਨੇ ਅਤੇ ਜਿੱਥੇ ਇਹ ਹਾਦਸਾ ਹੋਇਆ, ਉੱਥੇ ਹਰ ਸਮੇਂ ਵੱਡੀ ਭੀੜ ਰਹਿੰਦੀ ਹੈ, ਜਿਸ ਕਾਰਨ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਇਹ ਦੁਰਘਟਨਾ ਵਾਪਰ ਗਈ ਅਤੇ ਇੱਕ ਪ੍ਰਵਾਸੀ ਦੀ ਬੱਸ ਦੇ ਹੇਠਾਂ ਆਉਣ ਕਾਰਨ ਮੌਤ ਹੋ ਗਈ। ਪਰ ਇਸ ਤੋਂ ਭੜਕੇ ਪ੍ਰਵਾਸੀਆਂ ਨੇ ਖੂਬ ਹੰਗਾਮਾ ਕੀਤਾ, ਖੂਬ ਭੜਥੂ ਪਾਇਆ ਅਤੇ ਬੱਸ ਨੂੰ ਅੱਗ ਲਾਉਣ ਦੀ ਕੋਸ਼ਿਸ਼ ਵੀ ਕੀਤੀ। Bureau report, Central Punjab TV.